ਉਹ ਕਹਿੰਦੀ ਡਾਊਨ ਜਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹਨੂੰ ਕਹਿੰਦੇ ਆ ਬਦਲਾਅ ਬਾਈ। ਇਹ ਬਦਲਾਅ ਬਾਈ, ਅਸੀਂ ਛੋਟੇ ਛੋਟੇ ਜਿਹੇ ਹੁੰਦੇ ਤੇ ਤੇ ਵੀ ਉਦੋਂ ਐ ਲਾ ਲਓ ਵੀ ਇੱਥੇ ਅਸੀਂ ਤੁਰ ਕੇ ਆਉਂਦੇ ਹੁੰਦੇ ਇਹਦੇ ਉੱਪਰ ਦੀ। ਇੱਟਾਂ ਵਾਲਾ ਹੁੰਦਾ ਸੀ ਇਹ, ਉਦੋਂ ਜਮਾਂ ਹੀ ਸੁੱਕਾ ਹੁੰਦਾ ਸੀ। ਉਦੋਂ ਬਾਅਦ ਹੁਣ ਦੇਖ ਲਓ ਵੀ ਮੈਨੂੰ ਲੱਗਦਾ ਵੀ ਮੇਰੀ ਅਠਤਾਲੀ ਸਾਲ ਉਮਰ ਹੋ ਗਈ, ਇਹ ਆਹ ਬਦਲਾਅ ਹੈਗਾ। ਇਹ ਬਾਕੀ ਆ ਬਾਈ ਆ ਸਾਡਾ, ਜਿਹਦੀ ਪੈਲੀ ਲੱਗਦੀ ਆ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਬਦਲਾਅ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ। ਧੰਨਵਾਦ ਆ ਪੰਜਾਬ ਸਰਕਾਰ ਦਾ, ਸੀਐਮ ਭਗਵੰਤ ਮਾਨ।
ਤੇ ਹੁਣ ਤਾਂ ਮੋਟਰ ਚਲਾਉਣ ਦੀ ਲੋੜ ਨਹੀਂ ਫਿਰ?
ਨਾ ਨਾ, ਹੁਣ ਨਹੀਂ ਲੋੜ। ਚਾਲੀ ਸਾਲ ਬਾਅਦ ਪਾਣੀ ਆਇਆ ਵੀਰ ਜੀ।
ਕਿੰਨੀ ਕੁ ਉਮਰ ਹੋ ਗਈ, ਤੁਸੀਂ ਦੇਖਿਆ ਇਹ?
ਮੰਨਾ ਆਈ, ਮੈਂ ਨਹੀਂ ਦੇਖਿਆ, ਮੇਰੀ ਇਕਤਾਲੀ ਸਾਲ ਦੀ ਉਮਰ।
ਹਾਂਜੀ ਬਾਈ, ਤੁਹਾਡੇ ਕੀ ਵਿਚਾਰ ਨੇ?
ਹਾਂਜੀ, ਠੀਕ ਹੈ ਜੀ, ਮਿਹਰਬਾਨੀ ਇਹਨਾਂ ਦੀ, ਸਰਕਾਰ ਦੀ।
ਪਾਣੀ ਆ ਗਿਆ ਫਿਰ ਹੈ, ਬਹੁਤ ਵਧੀਆ, ਚੰਗੀ ਗੱਲ ਹੈ।
ਹਾਂਜੀ ਹਾਂ। ਹਾਂ ਜੀ ਹਾਂ।
ਤੇ ਦੇਖੋ ਬਾਈ, ਇਹਨੂੰ ਕਹਿੰਦੇ ਆ ਮਖਿਆਲ। ਇਹ ਜਮਾ ਅੰਡਾ ਬਾਈ ਕੱਸੀ ਦਾ। ਏਦਾਂ ਬਾਅਦ ਇਹ ਖੇਤ 'ਚ ਜਾ ਰਿਹਾਗਾ ਪਾਣੀ।
ਟੇਲ ਆ ਟੇਲ।
ਇਹਨੂੰ ਟੇਲ ਕਹਿੰਦੇ ਆ, ਕਈਆਂ ਨੂੰ ਨਹੀਂ ਪਤਾ ਹੋਣਾ ਸ਼ਹਿਰੀਆਂ ਨੂੰ, ਪਰ ਤੁਹਾਨੂੰ ਦੱਸ ਦਿੰਨੇ ਆ। ਇਹ ਜਿਉਂਦੇ ਰਹਿ ਭਗਵੰਤ ਮਾਨ। ਇਹ ਇਹੀ ਇਹੀ ਕੰਮ ਇਸ ਤਰ੍ਹਾਂ ਚੱਲਦੇ ਰਹੇ ਨਾ ਤੇ ਪੰਜਾਬ ਬਚ ਜਾਣਾ। ਇਹ ਨਾਲੇ ਇਹ ਜ਼ਿਮੀਦਾਰ ਭਰਾ ਜਿਹੜੇ ਇਹ ਨੇ, ਨਾਲੇ ਪੰਜਾਬ ਦੀ ਧਰਤੀ ਬਾਜੂ, ਨਾਲੇ ਜ਼ਿਮੀਦਾਰ ਬਚ ਜਾਣਗੇ। ਓਕੇ ਜੀ, ਵੈਲ ਡਨ।